ਆਓ ਚੱਲਦੇ ਹਾਂ ਜੰਗਲ ਸਫਾਰੀਦੀ ਸੈਰpunjabiculturesaddasam ਰੀਓ ਸਫਾਰੀ ਦੇ ਐਲਚਾ। ਤੇ ਮੈਂ ਸੈਮ ਨੂੰ ਜਿਉਂਦਾ ਹੀ ਬਣਾ ਤਾ ਘੋੜੇ ਦੇ ਉੱਪਰ। ਤੇ ਸੈਮ ਦਾ ਘੋੜਾ ਸੀ, ਭੱਜਣ ਨਹੀਂ ਡਿਆ ਸੀ। ਸੈਮ, ਕਿਉਂ ਨਹੀਂ ਭੱਜਦਾ ਸੀ ਇਹ?
ਕਿਉਂਕਿ ਇਹ ਸੈੱਲ ਬਹੁਤ ਗਿਆ ਸੀ।
ਸੜ ਗਿਆ ਸੀ ਧੁੱਪੇ ਖਲੋ ਖਲੋ ਕੇ, ਇਹ ਵੀ ਤੇਰੇ ਵਰਗਾ ਹੋ ਗਿਆ ਸੀ ਨਾ, ਗਰਮ ਹੋ ਗਿਆ ਪਿਆ ਉਹ ਬਾਬੂ।
ਉਹ ਲਬੂਬੂ ਆ ਗੇਮ ਸੀ ਇੱਕ ਲਬੂਬੂ ਵਾਲੀ।
ਅੱਛਾ, ਲਾਬੂਬੂ ਕੱਢਣਾ ਸੀ ਇੱਥੇ ਹਨਾ ਪੈਸੇ ਪਾ ਕੇ। ਤਾਂ ਸੈਮ ਦਾ ਲਾਬੂਬੂ ਅਸੀਂ ਘਰੇ ਛੱਡ ਕੇ ਗਏ, ਮੈਨੂੰ ਲੱਗਦਾ ਇੱਥੇ ਫੇਰ ਪਹੁੰਚ ਗਿਆ ਨਾ ਸੈਮ।
ਹਾਂ।
ਤੇ ਫਿਰ ਮੈਂ ਸੈਮ ਨੂੰ ਕਿਹਾ ਆ ਚੱਲੀਏ, ਉਹ ਲੱਗਦਾ ਟ੍ਰੇਨ ਆ ਗਈ। ਸੈਮ ਮੇਰੇ ਅੱਗੇ ਅੱਗੇ, ਮੈਂ ਸੈਮ ਦੇ ਪਿੱਛੇ ਪਿੱਛੇ। ਸੈਮ ਨੂੰ ਬਥੇਰੀਆਂ ਆਵਾਜ਼ਾਂ ਮਾਰੀਆਂ, ਸੈਮ ਆਪਣੀਆਂ ਦੀਦੀਆਂ ਦੇ ਨਾਲ ਭੱਜ ਕੇ ਅੱਗੇ ਨੂੰ ਚਲਾ ਗਿਆ।
ਹਾਂ, ਕਿਉਂਕਿ ਮੈਨੂੰ ਟ੍ਰੇਨ ਦੀ ਵੇਟ ਕਰਨੀ ਸੀ।
ਅੱਛਾ, ਤਾਂ ਸਾਰਾ ਪਰਿਵਾਰ ਸੈਮ ਲੈ ਕੇ ਪਹੁੰਚ ਗਿਆ ਕਿੱਥੇ? ਰੀਓ ਦੀ ਸਫਾਰੀ ਐਲਚਾ।
ਐਲਚਾ।
ਤੇ ਪਰ ਸੈਮ ਜਦੋਂ ਖੁਰਕੋ ਖਰਕੀ ਜਾਂਦੀ ਹੋਵੇ, ਹੋ ਹੋ ਹੋ, ਆਹ ਵੇਖ ਕਿੱਦਾਂ ਵੇਖਣ ਡਈ ਤੇਰੇ ਵੱਲ। ਕੀ ਆਂਦੀ ਸੀ ਤੈਨੂੰ ਇਹ?
ਆ ਬੋਲਦੀ ਮੈਂ ਤੈਨੂੰ ਖਾ ਜੂ, ਫਿਰ ਮੈंने ਬੋਲਿਆ ਨਹੀਂ, ਮੈਂ ਤਾਂ ਨਿੱਕਾ ਬੱਚਾ, ਮੈਂ ਤੈਨੂੰ ਖਾ ਸਕਦਾ।
ਅੱਛਾ, ਹੁਣ ਖਾਓ ਖਾਓ ਹੋ ਰਹੀ ਸੀ, ਯਾਨੀ ਕਿ ਭੁੱਖ ਲੱਗੀ ਸੀ, ਗੱਲ ਤੇ ਵਿੱਚੋਂ ਇਹ ਸੀ ਨਾ।
ਹਾਂ।
ਤੇ ਅਸੀਂ ਕਰ ਰਹੇ ਸੀ ਵੇਟ, ਤੇ ਸੈਮ ਕਹਿੰਦਾ ਫੋਟੋਆਂ ਕਿਹਦੀਆਂ ਲੱਗੀਆਂ ਸੈਮ?
ਫਿਰ ਮੈंने ਬੋਲਾ ਮੁੰਡੇ ਦੀ।
ਤੇ ਫਿਰ ਇੰਨੇ ਚਿਰ ਨੂੰ ਕੀ ਆ ਗਈ?
ਰੀਓ ਸਫਾਰੀ।
ਰੀਅਲ ਸਫਾਰੀ ਨਹੀਂ, ਗੱਡੀ ਆ ਗਈ, ਟ੍ਰੇਨ ਜਿਹਨੂੰ ਕਹਿੰਦੇ। ਟ੍ਰੇਨ ਕਾਹਦਾ, ਦੋ ਕੁ ਡੱਬੇ ਜਿਹੇ ਜੋੜ ਕੇ।
ਨਹੀਂ, ਰੀਓ ਸਫਾਰੀ ਟ੍ਰੇਨ।
ਅੱਛਾ, ਠੀਕ ਆ। ਆਹ ਕਹਿੰਦੀ ਪਰਾਂ ਜਾ, ਮੈਂ ਕਿਹਾ ਇੱਥੋਂ ਦੱਸ ਕਿਹੜਾ ਤੂੰ ਨਾਨਕਾ ਮੇਲ ਲੰਘਾਉਣਾ? ਕਹਿੰਦੀ ਨਹੀਂ, ਪਰਾਂ ਜਾ, ਪਰਾਂ ਜਾ, ਹਨਾ ਸੈਮ?
ਹਾਂ, ਇੱਧਰ ਕਿਹੜੇ ਲੋਕੀ ਆਉਂਦੇ ਸੀ।
ਆਹੋ, ਐਵੇਂ ਇੰਨੇ ਰੌਲਾ ਪਾਇਆ ਸੀ, ਲੋਕੀ ਦੇ ਅੱਗੇ ਬੜੇ ਤੰਗ ਸੀ।
ਹਾਂ।
ਗਰਮੀ ਬੜੀ ਸੀ ਸੈਮ, ਹਨਾ?
ਹਾਂ, ਗਰਮੀ ਤਾਂ ਬੜੀ ਸੀ।
ਹਨਾ, ਬਹੁਤ ਹੀਟ ਲੱਗ ਰਹੀ ਸੀ।
ਪਰ ਮਜ਼ਾ ਤਾਂ ਆਇਆ।
ਮਜ਼ਾ ਕਾਹਦਾ, ਹਜੇ ਤੇ ਲਾਈਨ 'ਚ ਹੀ ਲੱਗਾ ਤੂੰ, ਮਜ਼ਾ ਤੈਨੂੰ ਬਾਹਰੋਂ ਹੀ ਆ ਗਿਆ। ਹਜੇ ਤੇ ਆਪਾਂ ਅੰਦਰ ਜਾਵਾਂਗੇ ਫੇਰ ਹੀ ਮਜ਼ਾ ਆਊਗਾ। ਤੂੰ ਯਾਰ ਜ਼ਿੰਦਗੀ ਦਾ ਮਜ਼ਾ ਕਹਿ ਰਿਹਾ ਆ ਗਿਆ, ਮੈਨੂੰ ਧਿਆਨ ਨਹੀਂ, ਕਿਉਂਕਿ ਜੇ ਗਰਮੀ ਹੋਵੇ ਲੈ ਤੇਰੇ ਸਾਹਮਣੇ ਪੱਖੀ ਝੱਲਦੀ ਹੁੰਦੀ, ਗੋਰੀ ਗੋਰੀ ਸੜ ਗਈ, ਗੋਰੀ ਸੜ ਗਈ, ਗੋਰਾ ਵੀ ਸੜ ਗਿਆ।
<laughs>
ਆ ਫਿਰ ਆਪਣਾ ਪਰਿਵਾਰ ਖੜਾ ਸੀ, ਟ੍ਰੇਨ ਵਾਲਾ ਕਹਿੰਦਾ ਭਾਈ ਸੀਟਾਂ ਹੋ ਗਈਆਂ ਬੁੱਕ, ਤੁਸੀਂ ਗਏ ਰਹਿ। ਤੇ ਫਿਰ ਕੀ ਹੋਇਆ ਸੈਮ, ਆਪਾਂ ਨੂੰ ਕੀ ਕਹਿੰਦਾ?
ਭਈਆ ਥੋੜੇ ਬਹੁਤ ਸਾਰੇ ਜਾਣੇ ਹੋ, ਲੋਕੀ ਚੱਲ ਚੁੱਕੇ ਆ, ਫਿਰ ਤੁਮ ਅੱਧਾ ਮਿੰਟ ਨਹੀਂ ਦਿਲ ਰੈਸਟ ਕਰ ਲਓ, ਫਿਰ ਅਸੀਂ ਨਾ ਟ੍ਰੇਨ ਫਿਰ ਨਾ ਪਾਛੇ ਆਊਗੀ।
ਅੱਛਾ, ਉਹ ਕਹਿੰਦਾ ਇੱਦਾਂ ਕਹਿੰਦਾ।
ਹੂੰ।
ਓਹੋ, ਉਹ ਕਹਿੰਦਾ ਗਿਣਤੀ ਕਰ ਲਓ, ਕਿਹਦੇ ਕੋਲ ਘੱਟ ਬੰਦੇ, ਕਿਹਦੇ ਕੋਲ ਵੱਧ ਬੰਦੇ, ਹੈ ਨਾ। ਹਜੇ ਤੇ ਸੈਮ ਟ੍ਰੇਨਾਂ ਲੱਗੀਆਂ ਹੀ ਸੀ ਤੇ ਟ੍ਰੇਨਾਂ ਤੁਰ ਪਈਆਂ, ਹੈ ਨਾ। ਤੂੰ ਇੱਦਾਂ ਕਹਿ ਤਾ, ਟ੍ਰੇਨ ਤੇ ਲੱਗੀ ਲੱਗਦੀ ਮੈਨੂੰ। ਆਹ ਲੋਕੀ ਬਹਿਣ ਦੇ, ਸੀਟਾਂ ਖਾਲੀ ਹੈਗੀਆਂ ਸੈਮ, ਬਣੂਗੀ ਗੱਲ ਐਤਕੀ ਨਾ?
ਹੂੰ।
ਬਣੂਗੀ?
ਹਾਂ।
ਪੱਕਾ?
ਹਾਂ।
ਚਲੋ ਦੇਖਦੇ ਹਾਂ। ਆਹ ਟਾਟਾ ਬੁਆਏ ਲੱਗਦਾ ਮੈਨੂੰ, ਹੈ ਨਾ ਸੈਮ?
ਮੈਂ ਸੈਮ ਨੂੰ ਕਿਹਾ, ਸੈਮ, ਕੋਈ ਖਾਣਾ ਪੀਣਾ? ਉਹ ਕਹਿੰਦਾ 4 ਵਜੇ। ਉਹ ਮੈਂ ਕਿਹਾ 4 ਵਜੇ ਕੀ? ਕਹਿੰਦਾ ਚਾਰ ਸਮੋਸੇ ਲਿਆਵਾਂ? ਮੈਂ ਕਿਹਾ ਨਹੀਂ, ਸਮੋਸੇ ਨਹੀਂ ਚਾਹੀਦੇ, ਹੋਰ ਕੁਝ ਹੈਗਾ? ਕੋਕਾ ਫੈਂਟਾ ਹੈਗਾ? ਤੇ ਸੈਮ ਫਿਰ ਤੂੰ ਕੀ ਕਿਹਾ, ਕੀ ਹੈਗਾ?
मैंने बोला पिज्जा कोका आएगा, मैंने बोला ना।
ਉਹ ਲੈ ਲਓ ਸੈਮ, ਉਹ ਲੈ, ਉਹ ਲੈ ਸੈਮ, ਉਹ ਵੇਖੀ ਭਰਾਵਾ, ਉਹ ਪੁੱਛਣ ਡਿਆ ਕਿੰਨੇ ਬੰਦੇ ਆ। ਲੈ ਉਹ ਕਹਿੰਦਾ ਓਹੋ, ਇਹ ਟ੍ਰੇਨ ਤੇ ਫਿਰ ਨਿਕਲ ਗਈ। ਤੇ ਕਹਿੰਦਾ ਫਿਰ ਕੀ ਤੁਸੀਂ ਕਰੋ ਵੇਟ, ਜੇ ਤੇ ਤੁਹਾਡੇ ਕੋਲ ਹੈਗੇ ਚਾਰ ਬੰਦੇ। ਮੈਂ ਚਾਰ ਬੰਦੇ ਹੈਗੇ ਤੇ ਹੈ ਤੇ ਪਰ ਚਾਰ ਬੰਦੇ ਨਾਲ ਗੱਲ ਜੀ ਨਹੀਂ ਬਣਨੀ।
हाँ।
ਮੇਰਾ ਤਾਂ ਸੈਮ ਨੂੰ ਹੈ ਨਾ, ਉਹ ਸੈਮ ਦੀਆਂ ਦੀਦੀਆਂ ਨੂੰ ਤੇ ਰੋਨੀ ਨੂੰ ਬਹਾਈ ਦੀ ਟ੍ਰੇਨ 'ਚ, ਚਾਰੇ ਜਾਣੇ ਚੱਲ ਜਾਣਗੇ। ਤੇ ਫਿਰ ਇਹ ਬਹਿ ਗਏ ਠੰਡੇ ਜਿਹੇ ਹੋ ਗਏ। ਇਹ ਤੇ ਇਹਨਾਂ ਹੋ ਗੱਲ ਹੋ ਗਈ, ਨਹਾਤੀ ਧੋਤੀ ਰਹਿ ਗਈ, ਪੂਛ ਤੇ ਮੱਖੀ ਬਹਿ ਗਈ।
ये
ਤੇ ਇਹ ਫਿਰ ਬਹਿ ਗਏ, ਕਹਿੰਦਾ ਚਲੋ ਫਿਰ ਬ੍ਰੈਡਾਂ ਸਰਵਿਸ ਸ਼ੁਰੂ ਕਰਾਂਗੇ, ਬ੍ਰੈਡ ਬਰੁੱਡ ਖਾ ਲਓ। ਸੈਮ ਕਹਿੰਦਾ ਕੋਕਾ ਵੀ ਲੈ ਆਓ। ਹੱਸਦੇ ਹਸਾਉਂਦਿਆਂ ਮੈਂ ਕਿਹਾ ਚਲੋ ਤੁਹਾਡੀ ਥੋੜ੍ਹੀ ਜਿਹੀ ਵੀਡੀਓ ਬਣਾ ਲਾਂ, ਹੈ ਨਾ।
हाँ।
ਇੰਨੇ ਚਿਰ ਸੈਮ ਦੀਆਂ ਦੀਦੀਆਂ ਵੀ ਹੱਸੀ ਜਾਣ ਤੇ ਸੈਮ ਵੀ ਹੱਸੀ ਜਾਣ। ਤੇ ਸੈਮ ਨੂੰ ਇਹਦੇ ਚੱਪਲ 'ਚ ਕੀ ਪੈ ਗਿਆ, ਪਤਾ ਨਹੀਂ ਪੱਥਰ ਪੈ ਗਿਆ ਸੀ।
हाँ।
ਤਾਂ ਸੈਮ ਨੇ ਲਾਇਆ ਪੱਥਰ। ਇੰਨੇ ਚਿਰ ਸਾਡੀ ਟ੍ਰੇਨ ਆ ਗਈ ਤੇ ਅਸੀਂ ਫੇਰ ਟ੍ਰੇਨ ਦੇ ਵਿੱਚ ਚੜ੍ਹ ਕੇ ਬਹਿ ਗਏ। ਤੇ ਹੁਣ ਅਸੀਂ ਕਿਹਾ ਚਲੋ ਦੇਖਦੇ ਹਾਂ ਕੀ ਹੈ ਜੰਗਲ ਸਫਾਰੀ ਤੇ ਕੀ ਆ ਬਈ, ਕੀ ਆ, ਕੀ ਆ,
किया किया किया।
ਉਹ ਕੀ ਹੈ। ਤੇ ਸੈਮ ਦੇਖ, ਸੈਮ ਉਹ ਕੀ ਹੋਏ? ਸੈਮ ਕਹਿੰਦਾ ਉਹ ਟ੍ਰੇਨ ਚੱਲਣ ਲੱਗੀ।
ओके।
ਮੈਂ ਕਿਹਾ ਟ੍ਰੇਨ ਨਹੀਂ, ਉਂਝ ਘੜੂਕਾ ਜਿਹਾ ਲਾਇਆ ਲੱਗੇ।
मैंने बोला नहीं, वो तो कुक्का है, कुक्का।
ਅੱਛਾ, ਉਹ ਵੇਲਾ ਸੈਮ ਦਾ ਵੱਡਾ ਪਾਪਾ ਵੇਖਣ ਡਿਆ ਹੋਇਆ ਤੇਰੇ ਵੱਲ, ਡਿੰਗ ਟੈਂ ਟੈਂ ਫੋਟੋ ਵੱਲ, ਹੈ ਨਾ।
हम्म।
ਤੇ ਫਿਰ ਇਹਨੇ ਚ ਨੂੰ ਗੱਡੀ ਗਈ ਤੁਰ, ਹੈ ਨਾ, ਸਹਿਜੇ ਸਹਿਜੇ।
हाँ।
ਤੇ ਫਿਰ ਗੱਡੀ ਨੇ ਮਾਰਿਆ ਕੱਟ ਤੇ ਕਹਿੰਦਾ ਇੱਥੇ ਰੱਖ, ਇੱਥੇ ਰੱਖ, ਇੱਥੇ ਰੱਖ, ਇੱਥੇ ਰੱਖ।
ਇੱਥੇ ਲੱਖ, ਇੱਥੇ ਲੱਖ, ਇੱਥੇ ਲੱਖ।
ਉਹ ਸੈਮ ਆ ਬੰਦਾ ਵੇਖੀ ਹੁਣ ਮੈਨੂੰ ਕਰੂਗਾ ਟਾਟਾ, ਉਹ ਮੈਨੂੰ ਪਤਾ, ਮੈਂ ਜਾਣਦਾ ਮੈਨੂੰ। ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ ਜੀ। ਵੇਖਿਆ, ਤੈਨੂੰ ਨਹੀਂ ਕੀਤਾ ਤੇ ਮੈਨੂੰ ਕੀਤਾ ਸੈਮ।
ਮੈਨੂੰ ਵੀ ਕੀਤਾ।
ਆ ਮੈਨੂੰ ਜਾਣਦਾ।
ਮੈਨੂੰ ਪਿੱਛੇ ਕੀਤਾ।
ਅੱਛਾ ਚੱਲ ਦੇਖ ਲੈਂਦੇ ਫਿਰ। ਇੰਨੇ ਚਿਰ ਨੂੰ ਸਾਡਾ ਮਜ਼ਾ ਬੜਾ ਆਉਣ ਡਿਆ ਸੀ ਨਾ।
ਹਾਂ।
ਤੇ ਕਹਿੰਦੇ ਨੇ ਕਿ ਮਜ਼ਾ ਹੀ ਮਜ਼ਾ, ਮਜ਼ੇ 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 ਮਜ਼ੇ। ਤੇ ਫਿਰ ਸਾਡੀ ਉਹ ਟ੍ਰੇਨ ਤੁਰ ਪਈ ਹੋਵੇ।
ਕੀ ਮਜ਼ੇ ਮਜ਼ੇ।
ਉਹ ਭਰਾਵਾ ਵੇਖ ਓਏ, ਆਹ ਕੌਣ ਆ ਗਿਆ? ਇਹ ਤੇ ਉਹ ਚੀਜ਼ ਆ ਜਿਹਨੂੰ ਕਹਿ ਦਿੰਦੇ ਊਠ, ਪੰਜਾਬੀ 'ਚ ਕਹਿ ਦਿੰਦੇ ਆ ਬੱਬਾ ਬੋਤਾ।
ਪੋਟਾ ਨਹੀਂ, ਊਠ।
ਊਠ ਤੇ ਸਪੈਨਿਸ਼ 'ਚ ਕੀ ਕਹਿੰਦੇ ਨੇ ਮੈਨੂੰ ਤੇ ਪਤਾ ਨਹੀਂ, ਤੂੰ ਦੱਸੇਂਗਾ ਨਾ।
ਖੁੱਟਾ ਖੁੱਲਾ ਖੁੱਲਾ ਖੁੱਟਾ।
ਚੱਲ ਕੁਛ ਨਹੀਂ, ਆਪਾਂ ਕੀ ਲੈਣਾ ਸਪੈਨਿਸ਼ ਤੋਂ, ਆਪਾਂ ਪੰਜਾਬੀ ਤਾਂ ਪੰਜਾਬੀ 'ਚ ਕਹਿ ਸਕਦੇ ਹਾਂ ਬੱਬਾ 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 ਬੋਤਾ, ਆ ਆ ਆ ਊੜਾ ਊਠ। ਸਭ ਮਜ਼ਾ ਬੜਾ ਆ ਰਿਹਾ ਸੀ ਨਾ, ਉਹਦਾ ਗਰਮੀ ਵੀ ਅੱਤ ਕਰਾਈ ਜਾ ਰਹੀ ਸੀ।
ਪਰ ਅੱਜ ਤਾਂ ਮਜ਼ਾ ਸ਼ੁਰੂ ਹੁਆ ਹੈ।
ਅਭੀ ਤਾਂ ਪਾਰਟੀ ਸ਼ੁਰੂ ਹੋਈ ਹੈ।
ਆਗੇ ਅੱਗੇ ਜਾ ਕੇ ਤਾਂ ਹੋਰ ਡਰ ਲੱਗੂ।
ਆ ਬੰਦਾ ਆ ਮੇਰੇ ਵੱਲ ਤੁਰਨ ਲੱਗਾ, ਮੇਰੇ ਵੱਲ ਆਉਣ ਲੱਗਾ। ਮੈਂ ਕਿਹਾ ਭਰਾ ਪਰਾਂ ਆ, ਪਰਾਂ ਆ, ਪਰਾਂ। ਉਹ ਕਹਿੰਦਾ ਮੈਂ ਤੇ ਆਪ ਡਰਨ ਡਿਆ ਭਰਾਵਾ ਤੇਰੇ ਤੋਂ, ਤੂੰ ਕਿੱਧਰ ਤੁਰਿਆ ਆਉਣ ਡਿਆ। ਉਹ ਨਿਕਲ ਗਿਆ ਬਹਿ ਬਹਿ ਕੇ ਪਰਾਂ ਨੂੰ। ਫਿਰ ਮੈਂ ਥੋੜ੍ਹਾ ਜਿਹਾ ਹੌਸਲਾ ਕੀਤਾ, ਮੈਂ ਕਿਹਾ ਵਾਕਈ ਆ ਵੀ ਵੇਖ ਬੜਾ ਆਰਾਮ ਨਾਲ ਖੜਾ ਹੀ ਭਰਾਵਾ।
ਵਾਹ ਬਈ ਵਾਹ, ਕਿਆ ਨਜ਼ਾਰੇ ਸੀ ਓਦਾਂ ਸਫਾਰੀ ਦੇ, ਪਰ ਥੋੜ੍ਹਾ ਜਿਹਾ ਕੰਮ ਖਰਾਬ ਹੋ ਗਿਆ ਨਾ ਸੈਮ?
ਹਾਂ।
ਉਹ ਪਿੱਛੇ ਗੱਡੀ ਆਉਣ ਡਈ ਸੀ, ਮੈਂ ਉਹਨੂੰ ਕਿਹਾ ਰਾਹ ਦੇ ਦਈਏ। ਫਿਰ ਉਹ ਦੂਜੇ ਕਹਿੰਦੇ ਨਾ, ਇਹਨਾਂ ਨੂੰ ਰਾਹ ਨਹੀਂ ਦੇਣਾ। ਮੈਂ ਕਿਹਾ ਚੱਲ ਬਈ, ਨਹੀਂ ਦੇਣਾ ਨਾ ਦਿਓ, ਆਪਾਂ ਕੀ ਲੈਣਾ ਦੇਣਾ, ਅਸੀਂ ਤਾਂ ਬੈਠੇ ਸੀ ਗੱਡੀ ਦੇ ਵਿੱਚ। ਤੇ ਸੈਮ ਆਪਣੀ ਗੱਡੀ ਜਾ ਰਹੀ ਸੀ, ਟਚਕ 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 ਟਚਕ। ਇੰਨੇ ਚਿਰ ਨੂੰ ਸੈਮ ਮੈਂ ਵੀਰੇ ਵੇਂਹਦਿਆਂ ਵੇਂਹਦਿਆਂ ਨਾ, ਜਦੋਂ ਗੱਡੀ ਇੱਥੇ ਇੱਕ ਗਈ ਤਾਂ ਕਹਿੰਦਾ ਟਾਟਾ।
ਟਾਟਾ।
ਆ ਮੈਂ ਕਿਹਾ ਜਾ ਭਰਾ, ਤੂੰ ਟਾਟਾ ਕਰ ਕਰਕੇ ਮੈਨੂੰ ਪਾਗਲ ਕਰ ਦੇਣਾ ਲੱਗਦਾ। ਆਹੋ, ਜਿੱਥੋਂ ਮੈਂ ਲੰਘਦਾ ਉੱਥੇ ਮੈਨੂੰ ਕਹਿ ਦਿੰਦਾ ਟਾਟਾ। ਮੈਂ
ਟਾਟਾ, ਟਾਟਾ।
ਇੰਨੇ ਚਿਰ ਨੂੰ ਸਾਡੀ ਗੱਡੀ ਹੋਰ ਅੱਗੇ ਵੱਧਦੀ ਜਾ ਰਹੀ ਸੀ, ਹੋਰ ਅੱਗੇ ਵੱਧਦੀ ਜਾ ਰਹੀ ਸੀ। ਮੈਂ ਕਿਹਾ ਬਈ ਆਪਾਂ ਤੇ ਪਹੁੰਚ ਗਏ ਲੱਗਦਾ ਟਿਕਾਣੇ ਤੇ, ਹਨਾ ਸੈਮ?
ਹਾਂ।
ਤਾਂ ਫਿਰ ਮੈਂ ਸੋਚਿਆ ਚਲੋ ਨਿੱਕੇ ਨਿੱਕੇ ਹਿਰਨ ਜਿਹੇ ਆ ਗਏ, ਤੇ ਸੈਮ ਨੂੰ ਮੈਂ ਦਿਖਾਏ ਹਿਰਨ। ਇਹਨਾਂ ਤੇ ਪਤਾ ਪਾੜੇ ਵੀ ਕਹਿੰਦੇ ਨੇ, ਪਾੜਾ ਕੀ ਹੁੰਦਾ? ਇੱਕ ਪਾੜਾ ਵੀ ਹੁੰਦਾ ਯਾਰ। ਤਾਂ ਫਿਰ ਇਹ ਦੇਖੇ।
ਇੱਕ ਹੋਲ ਸਿੰਗਾਂ ਵਾਲਾ ਨਹੀਂ ਹੁੰਦਾ ਸੀ?
ਹਾਂ।
12 ਸਿੰਗਾਂ ਵਾਲਾ।
ਉਹ ਇੱਥੇ ਤਾਂ ਦੋ ਸਿੰਗਾਂ ਵਾਲੇ ਦਿਖੇ, 12 ਸਿੰਗਾਂ ਵਾਲਾ ਦਿਖਿਆ ਨਹੀਂ। ਉਹ ਦਿੰਦੇ ਨੇ ਕਈਆਂ ਥਾਵਾਂ 12 ਸਿੰਗ, ਉਹ ਬਹੁਤ ਬੜੇ ਤਗੜੇ ਤਗੜੇ ਹੁੰਦੇ ਨਾ ਸੈਮ। ਫਿਰ ਸਾਡੀ
ਇੱਧਰ ਹੋ ਜਾਂਦਾ ਤਾਂ ਮਜ਼ਾ ਹੀ ਆ ਜਾਂਦਾ ਨਾ।
ਅੱਛਾ ਯਾਰ, ਸਹੀ ਯਾਰ। ਤਾਂ ਇੱਧਰੋਂ ਫਿਰ ਸਾਡੀ ਗੱਡੀ ਲੰਘਦੀ ਲੰਘਾਉਂਦੀ ਆ ਪੁਲ ਅਸੀਂ ਟੱਪੇ ਤਾਂ ਅਸੀਂ ਹੈਗੇ ਥੱਲੇ ਨੂੰ, ਹਨਾ ਸੈਮ?
ਹਾਂ, ਥੱਲੇ।
ਥੱਲੇ, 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 ਥੱਲੇ। ਊਠ ਆ ਗਏ ਆ, ਫੇਰ ਊਠ ਆ ਗਏ। ਇੰਨੇ ਚਿਰ ਊਠਾਂ ਦਾ ਹੀ ਗੇੜਾ ਵੱਢੀ ਜਾਂਦਾ ਸੀ। ਮੈਂ ਕਿਹਾ ਭਰਾ ਹੋਰ ਵੀ ਕੁਝ ਦਿਖਾ ਦਿਓ।
ਊਠ ਨਹੀਂ, ਅਜੇ ਤਾਂ ਪਾਰਟੀ ਸ਼ੁਰੂ ਹੋਈ ਹੈ, ਅੱਗੇ ਜਾ ਕੇ ਤਾਂ ਹੋਰ ਖਤਰਨਾਕ ਲੱਗੂ ਤੀ ਪਾਰਟੀ ਖਤਰਨਾਕ।
ਇੱਕ ਆ ਚਿੱਟਾ ਊਠ, ਆ ਦੂਜਾ ਊਠ, ਆ ਤੀਜਾ ਊਠ। ਤਾਂ ਫਿਰ ਸੈਮ ਏਦਾਂ ਕਰਦਿਆਂ ਕਰਦਿਆਂ ਆ ਗਿਆ ਨੰਦੀ ਬੈਲ, ਜਿਹਨੂੰ ਕਹਿੰਦੇ ਨੇ ਸਾਨ੍ਹ। ਭਰਾਵਾ, ਇਹਨੂੰ ਮੈਂ ਕਿਹਾ ਭਰਾ ਪਰਾਂ, ਮੈਂ ਕਿਹਾ ਪਰਾਂ ਭਰਾਵਾ ਪਰੇ, ਇਹ ਮੇਰੇ ਵੱਲ ਨੂੰ ਆਉਣ ਨੂੰ ਫਿਰਦਾ ਸੀ ਭਰਾਵਾ।
ਫਿਰ ਉਹ ਬੋਲੀ।
ਸਿੰਗ ਵੇਖੇ ਇਹਨਾਂ ਨੇ ਕਿੱਡੇ ਕਿੱਡੇ ਆਵੇ, ਆ ਕਹਿੰਦਾ ਇਹਨੇ ਤੇ ਮਾਰੀਆਂ ਚੀਕਾਂ, ਮੈਂ ਕਿਹਾ ਭੱਜੋ ਭਰਾਵਾ, ਇੱਥੇ ਤੇ ਸੇਵਕਾ ਕੰਮ ਖਤਰੇ ਵਾਲਾ ਹੀ ਆ।
ਫਿਰ ਉਹਨੇ ਬੋਲਾ, ਮੈਂ ਹੁਣ ਨਿਕਲੂੰ ਤਾਂ ਭਾਈ ਸਾਹਿਬ ਆਪ ਤੋਂ ਮੁੰਡੇ ਆਪ
ਏਦਾਂ ਕਰਦਿਆਂ ਕਰਦਿਆਂ ਫੇਰ ਅਸੀਂ ਅੱਗੇ ਨੂੰ ਵਧੇ। ਮੈਂ ਕਿਹਾ ਭਰਾਵਾ ਨਿਕਲ ਸੇਵਕਾ, ਇੱਥੇ ਤੇ ਕੰਮ ਖਤਰੇ ਵਾਲਾ। ਫੇਰ ਥੋੜ੍ਹਾ ਜਿਹਾ ਅੱਗੇ ਨੂੰ ਵਧੇ, ਸਾਰੇ ਕਹਿਣ ਇੱਥੇ ਚੀਤਾ, ਇੱਥੇ ਚੀਤਾ, ਮੈਨੂੰ ਤੇ ਚੀਤਾ ਦਿਖਿਆ ਨਹੀਂ। ਤੇ ਫਿਰ ਆਹੋ, ਤੇ ਫਿਰ ਮੈਂ ਬੈਠਾ ਰਿਹਾ ਚੁੱਪ ਕਰਕੇ, ਪਤਾ ਨਹੀਂ ਕਿੱਥੇ ਚੀਤਾ।
ਆਪ ਨਹੀਂ ਦਿਖਿਆ।
ਮੈਂ ਕਿਹਾ ਕੋਈ ਗੱਲ ਨਹੀਂ, ਜਦੋਂ ਸਾਨੂੰ ਦਿਖੂ ਅਸੀਂ ਵੇਖ ਲਾਂਗੇ ਨਾ ਸੈਮ।
ਹਾਂ।
ਪਰ ਚਲੋ ਮਜ਼ਾ ਆ ਰਿਹਾ ਸੀ, ਫਿਰ ਵੀ ਆਪਾਂ ਆਪਣੀ ਇੰਜੋਇਮੈਂਟ ਕਰੀਏ ਸੈਮ, ਹਨਾ। ਆਹ ਉੱਚਾ ਪੁਲ ਲੱਗਦਾ ਅੰਮ੍ਰਿਤਸਰ ਵਾਲਾ ਲੱਗਦਾ ਮੈਨੂੰ, ਜਿਹਦੇ ਥੱਲੇ ਗੱਡੀ ਕੱਢਦਾ ਸੀ, ਹਨਾ।
ਹਾਂ।
ਆਹ ਲੋਕੀ ਤੁਰ ਕੇ ਵੇਖਣ ਡਏ ਸੀ, ਮੈਂ ਕਿਹਾ ਪਤਾ ਨਹੀਂ ਕਿਹੜਾ ਵੱਖਰਾ ਸ਼ਹਿਰ ਵੇਖਣ ਡਏ ਆ। ਆਹ ਇੱਥੇ ਨਿੱਕੇ ਨਿੱਕੇ ਗਾਲੜ ਜਿਹੇ ਬੈਠੇ, ਗਾਲੜੀਆਂ ਜਿਹੀਆਂ।
ਹਾਂ।
ਮੈਨੂੰ ਤਾਂ ਅੱਜ ਦਿਖੇ ਹੀ ਨਹੀਂ।
ਤੈਨੂੰ ਨਹੀਂ ਦਿਖੇ, ਮੈਨੂੰ ਤਾਂ ਦਿਸੇ ਸੀ। ਆਓ ਬੈਠੇ ਹਿਰਨ ਵੇਖਣ ਡਏ ਤਾਂ ਨੂੰ ਮੈਂ ਕਿਹਾ ਪਰਾਂ ਜਾ ਭਰਾਵਾ, ਵਰਨਾ ਛਾਲ ਮਾਰ ਕੇ ਆ ਜੀ ਮੇਰੇ ਵੱਲ ਨੂੰ। ਮਜ਼ਾ ਤਾਂ ਬੜਾ ਆ ਰਿਹਾ ਸੀ, ਪਰ ਗੱਲ ਦੱਸਾਂ ਕੀ ਸੀ ਸੈਮ ਵਿੱਚੋਂ? ਮੈਨੂੰ ਕਹਿੰਦੇ ਆ ਉੱਧਰ ਵੇਖ ਲਾ, ਉੱਧਰ ਵੇਖ ਲਾ। ਮੈਂ ਉੱਧਰ ਕੀ ਵਿਖਾਈ ਜਾਂਦੇ ਆ? ਤੇ ਕਹਿੰਦੇ ਆ ਸ਼ੇਰ ਬੈਠਾ। ਮੈਨੂੰ ਤੇ ਸ਼ੇਰ ਦਿਖਿਆ ਨਹੀਂ। ਮੈਂ ਕਿਹਾ ਚੱਲ ਭਰਾਵਾ, ਮੈਨੂੰ ਨਹੀਂ ਦਿਖਿਆ, ਮੇਰੀ ਮਰਜ਼ੀ। ਫਿਰ ਅਸੀਂ ਅੱਗੇ ਨੂੰ ਉਹਨੇ ਕਹਿੰਦੇ ਆ ਚੀਤਾ ਬੈਠਾ ਹੈ ਨਾ ਸੈਮ, ਉਹ ਚੀਤਾ ਦਿਖਿਆ ਤੈਨੂੰ?
ਹਮ।
ਲੰਮਾ ਪਿਆ ਸੀ ਤੇ ਦਿਖਣਾ ਸਵਾਹ ਸੀ। ਉਹ ਤੇ ਆਪ ਘਰਾੜੇ।
ਮੈਨੂੰ ਦਿਖਾ ਸੀ।
ਤੂੰ ਦੇਖਿਆ ਸੀ? ਇੱਥੇ ਤੇ ਦੀਂਦਾ ਨਹੀਂ, ਘਰਾੜੇ ਮਾਰ ਕੇ ਸੁੱਤਾ ਸੀ। ਮੈਂ ਰਹਿਣ ਦੇ ਸੁੱਤਾ।
ਦੋ ਚੀਤੇ ਸੀ।
ਇੰਨੇ ਚਿਰ ਨੂੰ ਸਾਡੀ ਗੱਡੀ ਆ ਗਈ ਸਟੇਸ਼ਨ 'ਤੇ। ਮੈਂ ਕਿਹਾ
ਦੋ ਚੀਤੇ ਸੀ, ਉਹ ਵੀ ਦੋ ਚੀਤੇ।
ਫਿਰ ਅਸੀਂ ਉੱਤਰ ਗਏ ਹਨਾ ਸੈਮ।
ਹਾਂ।
ਫਿਰ ਮਾਰੀਆਂ ਛਾਲਾਂ ਤੇ ਫਿਰ ਅਸੀਂ ਸਿੱਧੇ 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 ਸਿੱਧੇ। ਮੈਂ ਕਿਹਾ ਓਏ ਆ ਜਾਓ ਸਾਰੇ ਜਾਣੇ, ਬਬੀਦਾ ਡਰਿੰਕਿੰਗ ਕਰ ਲਈਏ।
ਹਾਂ।
ਤੇ ਫਿਰ ਅਸੀਂ ਅੱਗੇ ਅੱਗੇ ਵਧੇ ਆ। ਮੈਨੂੰ ਕਹਿੰਦੇ ਤੇਰੀ ਫੋਟੋ ਤਾਂ ਨਹੀਂ? ਮੈਂ ਕਿਹਾ ਮੇਰੀ ਤਾਂ ਹੈ ਨਹੀਂ, ਸੈਮ ਦੀ ਤੇ ਖਿਚਾਈ ਸੀ ਇਹਨੇ। ਮੈਂ ਕਿਹਾ ਚਲੋ ਫੋਟੋ ਦੇਖ ਲੈਂਦੇ ਹਾਂ। ਤਾਂ ਮੈਂ ਅੱਗੇ ਨੂੰ ਵੱਧ ਗਿਆ ਤੇ ਫਿਰ ਇੰਨੇ ਚਿਰ ਨੂੰ ਫਿਰ ਮੈਂ ਕਿਹਾ ਚੱਲ ਕੋਈ ਆ। ਕਹਿੰਦੇ ਆ ਸੰਸਾਰ। ਸੰਸਾਰ ਦਾ ਪਤਾ ਕੀ ਹੁੰਦਾ?
ਮਗਰਮੱਛ ਸ਼ਾਨ।
ਸੰਸਾਰ ਪੰਜਾਬੀ 'ਚ ਕਹਿੰਦੇ ਇਹਨੂੰ, ਉੱਦਾਂ ਕਹਿੰਦੇ ਆ ਮੱਗਰ ਦਾ ਮੱਛਾ, ਮਗਰ ਮੱਛ। ਤੇ ਫਿਰ ਮਗਰਮੱਛ ਦੇ ਬਾਅਦ ਅਸੀਂ ਤੁਰੇ ਗਏ, ਤੁਰੇ ਗਏ, ਤੁਰੇ ਗਏ। ਮੈਂ ਚਲੋ ਅੱਗੇ ਨੂੰ ਵਧੋ ਓਏ। ਫਿਰ ਕਹਿੰਦੇ ਨਹੀਂ, ਅੱਗੇ ਜਾ ਕੇ ਦੇਖੋ, ਇੱਥੇ ਪਤਾ ਨਹੀਂ ਕੀ ਹੋ। ਫਿਰ ਮੈਂ ਸੈਮ ਨੂੰ ਮਾਰੀ ਆਵਾਜ਼, ਮੈਂ ਸੈਮ ਅੱਜ ਆਪਾਂ ਵੀ ਅੱਗੇ ਹੋ ਕੇ ਵੇਖ ਲਈਏ ਕੀ ਆ। ਤੇ ਇੱਕ ਮਗਰਮੱਛ ਉੱਧਰ ਲੰਮਾ ਪਿਆ ਸੀ ਨਿੱਕਾ ਜਿਹਾ ਨਾ, ਤੇ ਉਹ ਵਿਚਾਰਾ ਆਪਣੀ ਮਸਤੀ 'ਚ ਸੁੱਤਾ ਤੇ ਸਾਰੇ ਕਹਿਣ ਮਗਰਮੱਛ ਆ।
ਹਾਂ।
ਮੈਂ ਕਿਹਾ ਮੱਛ ਲੜ ਗਈ ਇਹਦੇ, ਓਏ ਚਲੋ ਚੱਲੀਏ ਇੱਥੋਂ ਵੀ। ਤੇ ਕੀ ਹੋਇਆ ਫਿਰ ਸੈਮ ਪਤਾ ਤੈਨੂੰ?
ਕੀ?
ਫਿਰ ਇੰਜੋਏ ਹੋਇਆ ਮੈਨੂੰ, ਮੈਂ ਪਾਣੀ ਪੀਤਾ। ਫਿਰ
ਹੈ ਨਾ ਉਦੋਂ।
ਸੈਮ ਭੱਜ ਪਿਆ ਅੱਗੇ। ਮੈਂ ਫੜ ਲਓ ਸੈਮ, ਫੜ ਲਓ ਸੈਮ। ਕਹਿੰਦਾ ਸੈਮ, ਸੈਮ ਇੱਧਰ ਆਓ, ਸੈਮ ਇੱਧਰ ਆਓ। ਮੈਂ ਕਿਹਾ ਇੱਧਰ ਪਤਾ ਨਹੀਂ ਕੀ ਚ ਸੈਮ ਇਹਨੂੰ ਭੱਜਿਆ ਤਾਂ ਜਾਂ ਵੇਖਿਆ ਤਾਂ ਮੈਨੂੰ ਦਿਖਿਆ ਹੀ ਕੁੱਖ ਨਾ। ਤੇ ਫਿਰ ਮੈਂ ਕਿਹਾ ਸੈਮ ਕਾਹਤੋਂ ਆਵਾਜ਼ ਮਾਰੀ ਸੀ ਮੈਨੂੰ, ਕਾਹਤੋਂ ਕਾਹਤੋਂ? ਪਤਾ ਨਹੀਂ ਕਿਹੜੀਆਂ ਚੀਜ਼ਾਂ ਦਿਖਾਉਣ ਡਿਆ ਸੀ ਸੈਮ, ਮੈਨੂੰ ਤਾਂ ਦਿਖੀਆਂ ਹੀ ਨਹੀਂ। ਫਿਰ ਕਹਿੰਦੇ ਆ ਵੇਖ ਮਗਰਮੱਛ ਪਿਆ। ਮੈਂ ਕਿਹਾ ਮੈਨੂੰ ਤਾਂ ਮਰਿਆ ਜਿਹਾ ਹੀ ਲੱਗਦਾ ਹਨਾ ਸੈਮ ਓਏ।
ਹਾਂ, ਪਾਣੀ ਨਹੀਂ ਦਿੱਤਾ ਸੀ, ਹੈ ਨਾ?
ਆ ਪਾਣੀ ਨਹੀਂ ਸੀ ਹੈਗਾ ਨਾ ਸੈਮ।
ਹਮ।
ਫਿਰ ਮੈਂ ਕਿਹਾ ਚੱਲ ਓਏ ਸੈਮ ਸਿਆ, ਇੱਥੇ ਕੰਮ ਖਤਰੇ ਵਾਲਾ ਹੀ ਆ, ਆ ਜਾ ਅੱਗੇ। ਇਹ ਤਾਂ ਮਗਰਮੱਛ ਅੱਗੇ ਭੁੱਖੇ ਫਿਰਦੇ, ਪਾਣੀ ਨਹੀਂ ਮਿਲਣ ਡਿਆ ਇਹਨਾਂ ਨੂੰ ਤੇ ਆਪਾਂ ਨੂੰ ਤਾਂ ਇਹਨੇ ਖਾ ਜਾਣਾ।
ਫਿਰ ਆ ਗਏ ਟਰਟਲਸ।
ਫਿਰ ਆ ਗਏ ਕੱਛੂ ਕੁੰਮੇ ਟੋਟੋਟਾਈਸ ਹੈ ਨਾ।
ਟਰਟਲਸ।
ਹਾਂ, ਫਿਰ ਮੈਂ ਕਿਹਾ ਸੈਮ ਵੇਖ ਲਾ ਓਏ, ਆਹ ਕਿੱਦਾਂ ਬੈਠੇ ਨਜ਼ਾਰੇ ਲੈਣ ਡੇ ਸੀ। ਇਹਨਾਂ ਕੋਲ ਥੋੜ੍ਹਾ ਜਿਹਾ ਪਾਣੀ ਹੈਗਾ ਸੀ, ਇਹਨਾਂ ਖਰੇ ਪੈਸੇ ਦਿੱਤੇ ਸਫਾਰੀ ਵਾਲਿਆਂ ਨੂੰ ਥੋੜ੍ਹੇ ਜਿਹੇ ਨਾ। ਤਾਂ ਮੈਂ ਕਿਹਾ ਸੈਮ ਆ ਜਾਓ ਚੱਲੀਏ।
ਹਾਂ।
ਸੈਮ ਕਹਿੰਦਾ ਹੋਰ ਵੇਖ ਲਾ ਪਾਪਾ, ਆਹ ਵੇਖ ਆਹ ਨਜ਼ਾਰੇ ਲੈਣ ਡੇ। ਉਹ ਇੱਕ ਦੂਜੇ ਨੂੰ ਗਾਣਾ ਗਾ ਕੇ ਸੁਣਾਉਂਦਾ, ਤੁਝੇ ਦੇਖਾ ਤੁਝੇ। ਮੈਂ ਕਿਹਾ ਰਹਿਣ ਦੇ, ਜਾਣਾ ਨਹੀਂ ਕਿਸੇ ਨੇ। ਉਹ ਵੇਖ ਉਹ ਲੱਭਣ ਡਏ ਕਿਸੇ ਨੇ, ਇਹਨੇ ਲਾਈਆਂ ਪੂਛਾਂ, ਥੋੜ੍ਹਾ ਜਿਹਾ ਨਾ ਹਿੱਟੀ ਬਿੱਟੀ ਸੀ ਥੋੜ੍ਹਾ ਹੈ ਨਾ। ਤਾਂ ਮੈਨੂੰ ਕਹਿੰਦੇ ਇੱਕ ਵਾਰ ਛਾਲ ਮਾਰ ਕੇ ਤੇ ਇਹਦੇ ਉੱਤੇ ਬਹਿ ਜਾ। ਮੈਂ ਜੇ ਮੈਂ ਇਹਦੇ ਉੱਤੇ ਬਹਿ ਗਿਆ ਨਾ, ਇਹ ਤੋਂ ਹਿੱਲਿਆ ਨਹੀਂ ਜਾਣਾ, ਤੇ ਮੈਂ ਹੀ ਪੂਛ ਹਿਲਾਉਣ ਡਿਆ। ਤਾਂ ਫਿਰ ਸੈਮ ਕਹਿੰਦਾ ਪਾਪਾ ਅੱਜ ਚੱਲ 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 ਹੈ ਨਾ।
ਹਮ।
ਇਹਦੇ ਉੱਪਰ ਇੱਕ ਬੰਦਾ ਫੇਰ ਕੇ ਨਾ, ਉਹਦਾ ਤਾਂ ਕੰਮ ਖਤਮ ਹੈ, ਪਰ ਪਾਪਾ ਬਹਿ ਗਏ, ਉਹ ਕੋਕੇ ਦਾਈ ਤੋਂ ਫੁੱਟ ਹੋ ਜੂ।
ਆ ਵੇ ਜਾਣ ਡਿਆ ਸੀ ਸੈਮ, ਕੀ ਸੀ ਇਹ? ਇਹਨੂੰ ਪੰਜਾਬੀ 'ਚ ਕਹਿੰਦੇ ਪ੍ਰੇਤ। ਇਹ ਛੱਪੜਾਂ 'ਚ ਬੜੀਆਂ ਮਿਲਦੀਆਂ ਹੁੰਦੀਆਂ ਸੀ।
ਪੜੇਗਾ। ਅੱਛਾ।
ਹਾਂ, ਦਰਿਆਵਾਂ 'ਚ ਵੀ ਮਿਲਦੀਆਂ ਹੁੰਦੀਆਂ ਸੀ। ਇਹਨੂੰ ਆਪਾਂ ਇੱਕ ਵੱਡੇ ਕੱਛੂ ਕੁੰਮੇ ਕਹਿ ਦਿੰਦੇ, ਉੱਦਾਂ ਪ੍ਰੇਤ ਆਂਹਦੇ ਹੁੰਦੇ ਆ। ਤੇ ਫਿਰ ਮੈਂ ਕਿਹਾ ਚੱਲ ਓਏ ਸੈਮ, ਇੱਥੇ ਵੀ ਕੰਮ ਖਤਰੇ ਵਾਲਾ ਹੀ ਆ।
ਫਿਰ
ਸੈਮ ਕਹਿੰਦਾ ਚੱਲ ਪਾਪਾ ਫਿਰ ਇਹ ਇੱਥੇ ਵੀ ਕੰਮ ਖਤਰੇ ਵਾਲਾ ਸੈਮ।
ਹਾਂ।
ਤੇ ਉਹ ਕਹਿੰਦਾ ਭਰਾਵਾ ਮੈਂ ਆਪ ਚੱਲਿਆ, ਤੁਹਾਡੇ ਵੱਲ ਵੇਖ ਕੇ ਮੈਨੂੰ ਲੱਗਦਾ ਮੇਰਾ ਵੀ ਕੰਮ ਖਤਰੇ ਵਾਲਾ ਵਾ।
ਪਹਿਲੇ ਦਲ ਸੋਹਣੇ ਤੇ ਆ ਗਏ।
ਵਾਹ, ਫਿਰ ਆ ਗਏ ਬੰਗਲੇ, ਲਾਲ ਰੰਗ ਦੇ ਬੰਗਲੇ, ਬੰਗਲੇ ਯਾਨੀ ਕਿ ਬੰਗਲੇ, ਬੰਗਲਾ ਪਵਾ ਦੇ ਬੰਗਲਾ। ਤੇ ਫਿਰ ਅੱਗੇ ਅੱਗੇ ਰੋਨੀ ਤੇ ਰੋਨੀ ਦਾ ਮਾਮਾ ਤੇ ਸਾਰੇ ਜਾਣੇ ਭੱਜੇ ਜਾਂਦੇ ਸੀ। ਫਿਰ ਸੈਮ ਨੂੰ ਮੈਂ ਕਿਹਾ ਤੂੰ ਪਿੱਛੇ ਰਹਿ ਗਿਆ ਓਏ। ਤੇ ਸੈਮ ਦੇ ਪਿੱਛੇ ਪਿੱਛੇ ਫਿਰ ਮੈਂ ਕਿਹਾ ਸੈਮ ਪਿੱਛੇ ਰਹਿ ਗਿਆ। ਸੈਮ ਕਹਿੰਦਾ ਪਾਪਾ ਮੈਂ ਵਾਕਈ ਪਿੱਛੇ ਰਹਿ ਗਿਆ। ਰੋਨੀ ਤੇ ਰੋਨੀ ਦਾ ਮਾਮਾ ਤੇ ਰੋਨੀ ਦੀ ਮਾਮਾ ਇਹ ਭੱਜ ਗਏ ਸਾਰੇ ਜਣੇ ਅੱਗੇ, ਤੇ ਸੈਮ ਪਿੱਛੇ ਰਹਿ ਗਿਆ। ਸੈਮ ਕਹਿੰਦਾ ਮੈਂ ਹੁਣ ਗਰੀਲਾ ਵੇਖ ਕੇ ਆਊਂ।
ਇੱਦਾਂ ਨਾ ਉਦੋਂ ਮੈਂ ਮੰਮਾ ਤੇ ਵਾਸੇ ਗੋਲੀਲਾ ਦੇਖਣ ਗਿਆ ਨਾ, ਉੱਧਰ ਇੱਕ ਛੋਟਾ ਜਿਹਾ ਪੱਤਾ ਸੀ ਔਰ ਇੱਕ ਨਾ ਉਹ ਇੱਕ ਗੋਲੀਲਾ ਨਾ ਬੀਬੀ ਕਰਦਾ ਸੀ।
ਹਾਂ ਹਾਂ ਹਾਂ, ਆਵੇ ਗੋਰੀਲਾ ਵੇਖ ਕੀ ਕਰਦਾ ਸੀ। ਅੱਛਾ ਚੁੱਪ ਹੁਣ ਤੂੰ ਚੁੱਪ ਕਰ, ਗੋਰੀਲਾ ਛਾਲਾਂ ਮਾਰਨ ਲੱਗਾ ਪਰਾਂ ਯਾਰ, ਨਹੀਂ ਨਹੀਂ ਪਤਾ ਨਹੀਂ ਕੀ ਕਰ ਦੇਣਾ ਈ। ਤੂੰ ਚੁੱਪ ਕਰ ਜਾ ਵੇ ਸੈਮ, ਉਹ ਜਾਣ ਡਿਆ ਸੈਮ ਸ਼ੀਸ਼ੇ 'ਚ ਦਿਖਿਆ, ਸੈਮ ਭੱਜ ਗਿਆ ਮੇਰੇ ਲਾਗੋਂ। ਹੁਣ ਤੂੰ ਕੁਛ ਨਹੀਂ ਕਹਿਣਾ, ਤੂੰ ਵੇਖ ਮੇਰਾ ਗਰੀਲੇ ਦੀਆਂ ਫੋਟੋਆਂ।
ਫਿਰ ਗਿੱਲੀ।
ਸੈਮ ਨੂੰ ਮੈਂ ਸੈਮ ਆਹ ਸਾਰਾ ਵੇਖ ਕੇ ਨਾ ਫਿਰ ਮੈਂ ਕਿਹਾ ਸੈਮ ਕਿੱਥੇ ਗਿਆ? ਤੇ ਮੈਂ ਵੇਖਿਆ ਤੇ ਆਹ ਇਹਦਾ ਨਾਂ ਕੀ ਕੁੜੀ ਦਾ, ਮੈਨੂੰ ਇਹਦਾ ਨਾਂ ਨਹੀਂ ਪਤਾ ਲੱਗਾ।
ਮੇਰੀ ਦੀਦੀ ਆ।
ਤੇਰੀ ਦੀਦੀ ਤੇ ਹੈਗਾ ਨਾਂ ਕੀ ਜਸਲੀਨ ਕੀ ਕਰ, ਮੈਨੂੰ ਇਹ ਨਹੀਂ ਪਤਾ ਲੱਗਾ। ਮੈਨੂੰ ਇੱਕ ਚੇਤਾ ਭੁੱਲ ਜਾਂਦਾ ਨਾ ਨਾਂ ਕੁੜੀਆਂ ਆਪਣੀਆਂ ਦਾ। ਚੱਲ ਕੋਈ ਗੱਲ ਨਹੀਂ, ਲਵਲੀਨ ਤੇ ਜਸਲੀਨ ਤੇ ਹੈਗਾ ਹੀ ਆ ਨਾ।
ਹਾਂ।
ਹੈ ਨਾ। ਤਾਂ ਸੈਮ ਇੰਨੇ ਚ ਨੂੰ ਸੈਮ ਨਹੀਂ ਖਿਚਾਉਣ ਡਏ ਸੀ ਗਰੀਲੇ ਨਾਲ ਫੋਟੋਆਂ। ਤੇ ਗਰੀਲਾ ਜਿਹੜਾ ਹੈਗਾ ਸੀ ਗਲਤ ਬੰਦਾ, ਗਰੀਲਾ ਉੱਤੇ ਚੜ੍ਹ ਕੇ ਬੈਠਾ ਤੇ ਨਾਲੇ ਮਾਰੇ ਪੱਦ ਤੇ ਨਾਲੇ ਕਹਿੰਦਾ ਓਹੋ ਪੁੱਛ ਖਿਲਾਰਤੀ ਸੈਮ ਕਹਿੰਦਾ ਇਹਨੇ, ਹੈ ਨਾ ਸੈਮ?
ਹਾਂ।
ਉਹ ਫਿਰ ਸੈਮ ਕਹਿੰਦਾ ਪਾਪਾ ਆ ਚੱਲੀਏ, ਇੱਥੇ ਵੀ ਕੰਮ ਖਤਰੇ ਵਾਲਾ ਹੀ ਆ, ਹੈ ਨਾ।
ਹਾਂ।
ਤਾਂ ਫਿਰ ਮੈਂ ਕਿਹਾ ਸੈਮ ਇੱਧਰ ਪਤਾ ਨਹੀਂ ਕੀ ਓਏ ਭੈਣ, ਇਹਦਾ ਨਾਂ ਪਤਾ ਕੀ ਸੀ?
ਕੀ?
ਲੀਂਡਾ। ਉਹ ਆਵਾਜ਼ਾਂ ਮਾਰੇ ਲੀਂਡਾ ਓਏ ਲੀਂਡਾ, ਲੀਂਡਾ ਕਿੱਥੇ ਟਿਕਦਾ, ਲੀਂਡਾ ਤਾਂ ਤਾਂ ਚੜ੍ਹ ਗਿਆ। ਉਹ ਸੱਚੀ ਉਹਦਾ ਨਾਂ ਲੀਂਡਾ ਸੀ। ਉਹ ਫੇਰ ਭੱਜਾ ਓਏ ਉਹ ਲੀਂਡਾ ਨੂੰ। ਫਿਰ ਉਹਨੇ ਦੂਜੀ ਨੂੰ ਮਾਰਿਆ, ਉਹਨਾਂ ਨੇ ਪਤਾ ਨਹੀਂ ਕੀ ਉਹਦਾ ਨਾਂ ਸੀ, ਲੀਨੀ, ਲੀਨੀ, ਇੱਕ ਲੀਂਡਾ ਇੱਕ ਲੀਨੀ ਆਇਆ ਬਾਹਰ। ਮੈਂ ਕਿਹਾ ਨਾਂ ਹੀ ਬੜੇ ਵੱਖਰੇ ਰੱਖੇ। ਉਹ ਲੀਂਡਾ ਵਾ ਕੀ ਕਰਦਾ ਲੈ। ਮੈਂ ਕਿਹਾ ਭਰਾਵਾ ਸਾਡੇ ਲੀਂਡੇ ਦਾ ਨਾਂ ਹੋਰ ਹੀ ਹੁੰਦਾ ਪੰਜਾਬੀ, ਤੂੰ ਕੀ ਲੀਂਡਾ ਲੀਂਡਾ, ਉਹਦੇ ਬੜਾ ਰੌਲਾ ਪਾਇਆ ਸੈਮ। ਫਿਰ ਸੈਮ ਅੱਗੇ ਅੱਗੇ, ਮੈਂ ਸੈਮ ਦੇ ਪਿੱਛੇ ਪਿੱਛੇ ਤੇ ਨਾਲ ਮੈਂ ਕਿਹਾ ਚੱਲ ਵੇਖ ਇੱਧਰ ਦੇ ਕੰਮ ਲੀਂਡਿਆ ਲੀਂਡੀ ਹੋਈ ਫਿਰਦਾ। ਫਿਰ ਆਹ ਗਰੀਲਾ ਵੜ ਗਿਆ ਡਰ ਕੇ ਅੰਦਰ, ਕਹਿੰਦਾ ਲੀਂਡਾ ਬਾਹਰ ਫਿਰਦੀ ਉਹ ਭੱਜੋ।
ਤੇ ਫਿਰ ਹੋ ਗਿਆ ਇੱਥੇ ਛਬੀਲ ਸਰਵਿਸ ਤੇ ਨਾਲੇ ਕੋਕਾ ਕੋਲਾ ਫੈਂਟਾ ਸਰਵਿਸ, ਸਾਰੇ ਆਪੋ ਆਪਣਾ ਪੀਣ ਡਏ ਸੀ। ਤੇ ਉਹ ਪਤਾ ਨਹੀਂ ਕਿਹੜਾ ਤਾਂ ਚੜ੍ਹ ਗਿਆ ਗਰੀਲਾ ਸਰਵਿਸ ਫੇਰ, ਹੈ ਨਾ।
ਹਾਂ, ਫਿਰ ਅਸੀਂ ਤੁਰਤੇ ਗਏ ਅੱਗੇ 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 ਅੱਗੇ, ਤੁਰਤੇ ਗਏ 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 ਤੁਰਤੇ ਗਏ।
ਕੁਛ ਬੋਲ ਵੀ ਕਿ ਸਾਰੇ ਤੁਰ ਪਏ ਹੁਣ ਤੇ। ਤੇ ਸਾਰੇ ਜਾਣੇ ਕਹਿੰਦੇ ਹੁਣ ਹੋ ਗਈ ਆ ਗਰਮੀ ਜ਼ਿਆਦੀ ਤੇ ਆਪਾਂ ਚੱਲੀਏ ਵਾਟਰ ਪਾਰਕ ਨੂੰ। ਤਾਂ ਵਾਟਰ ਪਾਰਕ ਨੂੰ ਜਾਣ ਨੂੰ ਸਾਰਿਆਂ ਨੂੰ ਚਾਅ ਹੀ ਬੜਾ ਸੀ, ਪਰ ਵਾਟਰ ਪਾਰਕ ਤੋਂ ਵੇਖੀ ਮੈਂ ਟ੍ਰੇਨ ਥੋੜ੍ਹੀ ਦੂਰੋਂ, ਮੈਂ ਕਿੱਦਾਂ ਮਜ਼ੇ ਨਾਲ ਬੈਠੇ ਸੀ ਵੀ ਇੰਜੋਏ ਕਰ ਰਹੇ ਸੀ। ਮੈਨੂੰ ਦੇਖ ਫਿਰ ਮੈਂ ਇੱਕ ਵੀਡੀਓ ਹੋਰ ਪਾਤੀ ਇਹਨਾਂ ਦੀ ਵਿੱਚ ਕਿ ਆਹ ਟ੍ਰੇਨ ਘੁਮਾਉਣ ਡਈ ਸੀ ਇਹਨਾਂ ਨੂੰ ਜੰਗਲ ਸਫਾਰੀ, ਹੈ ਨਾ ਸੈਮ?
ਹਾਂ, ਜੰਗਲ ਸਫਾਰੀ।
ਤੇ ਇੱਦਾਂ ਹੀ ਕਰਦਿਆਂ ਕਰਦਿਆਂ ਅਸੀਂ ਆਪਣੀ ਜ਼ਿੰਦਗੀ ਦਾ ਸਫ਼ਰ, ਜ਼ਿੰਦਗੀ ਦੇ ਵਿੱਚ ਕਹਿੰਦੇ ਘੁੰਮਣਾ ਤਾਂ ਚਾਹੀਦਾ ਹੀ ਹੈ ਨਾ ਸੈਮ, ਹੈ ਨਾ?
ਹਾਂ, ਪਰ ਘੁੰਮਣਾ ਵਿੱਚ ਹਾਂ, ਘੁੰਮਣ ਵਿੱਚ ਧਿਆਨ ਵੀ ਚਾਹੀਦਾ।
ਜ਼ਰੂਰੀ ਆ, ਹੈ ਨਾ ਸੈਮ? ਆਹ ਪਤਾ ਨਹੀਂ ਇਹ ਛੱਤਰ ਮੁਰਗ ਜਿਹਾ ਸੈਮ, ਹੈ ਨਾ, ਇਹ ਪਤਾ ਨਹੀਂ ਕੀ ਕਰਦਾ ਨਾ।
ਆ ਖੰਭੂ ਖੁੰਬਾ ਹੈ।
ਸੈਮ ਕਹਿੰਦਾ ਪਾਪਾ ਉੱਧਰ ਆ ਜਾ। ਮੈਂ ਕਿਹਾ ਉੱਧਰ ਕਿਹੜਾ ਬਾਜ ਆਇਆ? ਕਹਿੰਦਾ ਨਹੀਂ ਬਾਜ ਤੇ ਆਇਆ ਨਹੀਂ ਆ। ਮੈਂ ਫੇਰ ਕੀ ਆ, ਜੈਬਰਾ ਆਂਦਾ ਉੱਧਰ, ਹੈ ਨਾ ਸੈਮ?
ਹਾਂ, ਜੇਬਰਾ ਆਇਆ।
ਉਹ ਮੈਂ ਕਿਹਾ ਜੈਬਰਾ ਤੇ ਹੈਗਾ, ਇਹਨੂੰ ਪਤਾ ਨਹੀਂ ਕੀ ਆਂਦੇ ਲੰਮੇ ਜਿਹੇ ਨੂੰ ਸੈਮ, ਕੀ ਜਿਰਾਫ?
ਹਾਂ, ਜਿਰਾਫ।
ਹਾਂ, ਇੱਕ ਜੈਬਰਾ ਤੇ ਜਿਰਾਫ, ਹੈ ਨਾ?
ਜਿਰਾਫ। ਜਿਰਾਫ ਸੈਲਸਤੇ।
ਹਾਂ, ਤਾਂ ਫਿਰ ਸੈਮ ਅਸੀਂ ਇੱਦਾਂ ਕਰਦਿਆਂ ਕਰਦਿਆਂ ਆਪਣੀ ਘੁੰਮ ਘਾਮ ਕੇ ਨਾ ਸੈਮ, ਤਾਂ ਫਿਰ ਮੈਂ ਨਾ ਸੋਚਿਆ ਸੀ ਕਿ ਵਾਟਰ ਪਾਰਕ ਦੀ ਵੀਡੀਓ ਬਣਾਉਣੀ। ਓਨੇ ਚਿਰ ਨੂੰ ਸਾਡਾ ਨਹਾ ਕੇ ਥੋੜ੍ਹਾ ਜਿਹਾ ਵੀਡੀਓ ਬਣਾਉਣ ਦਾ ਟਾਈਮ ਸੀ, ਹੈ ਨਾ ਸੈਮ? ਅਤੇ ਓਨੇ ਚਿਰ ਨੂੰ ਸਾਡੇ ਹੋ ਗਿਆ ਕੰਮ ਖਰਾਬ, ਹੈ ਨਾ?
ਹਾਂ। ਹਾਂ।
ਫਿਰ ਸਾਨੂੰ ਆਉਣਾ ਪਿਆ ਵਾਪਸ। ਸਾਨੂੰ ਹੁਣ ਉਹ ਅਸੀਂ ਬਾਅਦ 'ਚ ਦੱਸਾਂਗੇ ਕੀ ਗੱਲ ਹੋਈ। ਅਤੇ ਆਹ ਕਹਿੰਦਾ ਜਾ ਭਰਾਵਾ ਜਾ। ਸੈਮ ਕਹਿੰਦਾ ਕਿਉਂ, ਮੈਂ ਕਿਉਂ ਜਾਵਾਂ? ਕਹਿੰਦਾ ਜਾ ਭਰਾਵਾ ਜਾ। ਉਹ ਸੈਮ ਕਹਿੰਦਾ ਮੈਂ ਤਾਂ ਫੋਟੋ ਖਿਚਾ ਕੇ ਜਾਊਂ। ਤਾਂ ਇੰਨੇ ਜਾਣੇ ਖੜ੍ਹ ਗਏ, ਚਲੋ ਕਹਿੰਦਾ ਘਰਾਂ ਨੂੰ। ਅਤੇ ਇਹ ਸੀ ਸਾਡੀ ਛੋਟੀ ਜਿਹੀ ਸੈਰ। ਤਾਂ ਤੁਹਾਨੂੰ ਕਿੱਦਾਂ ਦੀ ਲੱਗੀ ਸੈਮ ਪੁੱਛ ਇਹਨਾਂ ਨੂੰ ਦੱਸਿਓ ਜ਼ਰੂਰ ਤੇ ਦੇਖਦੇ ਰਹੋ
Sadda Sam,
ਤੇ ਲਾਈਕ ਤੇ ਸਬਸਕ੍ਰਾਈਬ ਜ਼ਰੂਰ ਕਰਨਾ।
ਕਿਉਂਕਿ ਸਾਡਾ ਸੈਮ ਨੂੰ ਲਾਈਕ ਸ਼ੇਅਰ ਕਰ ਦਿੰਦਾ। ਸਾਡਾ ਪੰਜਾਬ ਨਹੀਂ, ਸਾਡਾ ਹਿੰਦੁਸਤਾਨ, ਸਾਡਾ ਪੰਜਾਬ, ਸਾਡਾ ਸੈਮ ਵੇਖਿਆ ਕਰੋ ਸਾਡਾ ਸੈਮ।
ਬਹੁਤ ਮਿਹਨਤ ਲੱਗਦੀ ਹੈ ਵੀਡੀਓ ਬਣਾਉਣ 'ਤੇ, ਹੈ ਨਾ ਸੈਮ?
ਹਾਂ, ਲਾਈਕ ਸ਼ੇਅਰ ਵੀ ਕਰ ਦੋ।
ਆਹ ਨਿੱਕੇ ਨਿੱਕੇ ਜਿਹੇ ਪੰਛੀ ਜਿਹੇ ਵਿਖਾਉਣ ਵਾਸਤੇ ਤੁਹਾਨੂੰ ਲਾਈਕ ਸ਼ੇਅਰ ਵੀ ਕਰ ਦਿਓ। ਤੇ ਜਿਹੜੇ ਜਿਹੜੇ
ਨਾਲੇ ਉਹ ਪਤੰਗ ਦਾ ਨਾਮ ਕੀ ਹੁੰਦਾ? ਪਤੰਗ ਵੀ ਦਬਾ ਦਿਓ, ਨਾਮ ਨਹੀਂ ਪਤਾ।
ਹਾਂ ਆਹ ਸਾਰੇ ਕਹਿੰਦੇ ਬਟਨ ਲੱਭਣ ਲੱਗ ਪਏ। ਫਿਰ ਮੈਂ ਕਿਹਾ ਸੈਮ ਕਹਿੰਦਾ ਬਟਨ ਤੋਂ ਸਾਰੇ ਲੱਭਣ ਲੱਗ ਪਏ। ਮੈਂ ਕਿਹਾ ਚੱਲ ਸਾਰਾ ਕੰਮ ਪਾਣੀਓ ਪਾਣੀ ਹੋ ਗਿਆ, ਹੁਣ ਤੇ ਚੱਲੀਏ ਘਰ ਨੂੰ। ਸੈਮ ਕਹਿੰਦਾ ਚੱਕਾ ਪਾਪਾ ਫਿਰ ਚੱਲੀਏ।
ਘਰ ਨੂੰ। ਤੇ ਅੱਧੇ ਚਿਰ ਨੂੰ ਸਾਰੇ ਸਾਨੇ ਤੁਰ ਪਏ ਵਾਪਸ। ਸੈਮ ਰਹਿ ਗਿਆ ਸੀ ਪਿੱਛੇ। ਸੈਮ ਟਪੂਸੀਆਂ ਬਾਂਦਰ ਵਾਂਗੂ, ਗਰੀਲਿਆਂ ਵਾਂਗੂ ਇਹ ਕਿੱਦਾਂ ਵਾਪਸ ਜਾਣ ਡੇ। ਬਾਏ ਬਾਏ ਕਰੋ ਬਈ ਮੈਨੂੰ ਇੱਕ ਵਾਰ। ਉਹ ਮੈਂ ਰਹਿ ਗਿਆ ਪਿੱਛੇ। ਰੁਕੋ ਓਏ ਰੁਕੋ, ਮੇਰੀ ਕੋਈ ਸੁਣਦਾ ਨਹੀਂ। ਸੈਮ ਘਰ ਨੂੰ ਜਾਣ ਨੂੰ ਕਿੰਨੇ ਕਾਹਲੇ ਸਾਰੇ। ਹੈ ਸੈਮਿਆ, ਹੈ ਵਾ ਸੈਮਿਆ? ਲੈ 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 ਲੈ, ਸਾਰੇ ਚਲ ਗਏ ਆਪੋ ਆਪਣੇ ਘਰਾਂ ਨੂੰ ਜਾਣ ਦੀ ਤਿਆਰੀ ਵੱਲ ਨੂੰ ਤੇ ਅਸੀਂ ਆ ਗਏ ਹਾਂ ਆਪਣੇ ਘਰ ਦੇ ਵਿੱਚ। ਸਤਿ ਸ੍ਰੀ।